ਜਿਨ੍ਹਾਂ ਦਾ ਇਹਨਾਂ ਨੇ ਬੜਾ ਜ਼ੋਰ ਲਾਇਆ ਸੀ ਵੀ ਜੀ ਜੋ ਮੋਬਾਈਲ ਖੁੱਲ੍ਹੇ ਜੀ ਉਹਦਾ ਗੈਂਗਸਟਰਾਂ ਨਾਲ ਅ, ਤਾਲੁਕਾਤ ਹੋਣਗੇ, ਇਹ ਹੋਊਗਾ, ਉਹ ਹੋਊਗਾ, ਬਹੁਤ ਕੁਝ ਇਹਨਾਂ ਨੇ ਜ਼ੋਰ ਲਾਇਆ ਸੀ। ਮੋਬਾਈਲ ਸਾਡੇ ਕੋਲੇ ਨੇ, ਜਦੋਂ ਚਾਹੇ। ਪਹਿਲੀ ਗੱਲ ਤਾਂ ਸਰਕਾਰ ਦੇ ਕੋਲੇ ਰਹੇ ਆ, ਪ੍ਰਸ਼ਾਸਨ ਦੇ ਕੋਲੇ ਰਹੇ ਆ ਇੱਕ ਸਾਲ ਦੇ ਕਰੀਬ, ਉਹਦੇ ਵਿੱਚੋਂ ਕੁਝ ਨਿਕਲਿਆ ਨਹੀਂ। ਜੇ ਫੇਰ ਵੀ ਇਹਨਾਂ ਨੂੰ ਡਾਊਟ ਆ, ਦੁਬਾਰਾ ਲੈ ਸਕਦੇ ਆ, ਛਾਣਬੀਨ ਕਰ ਸਕਦੇ ਆ, ਜੇ ਇਹਨਾਂ ਨੂੰ ਕੁਝ ਥਿਆ ਜੇ।
ਵਾਪਸ ਮਿਲਿਆ ਸਿੱਧੂ ਮੂਸੇਵਾਲੇ ਦਾ ਫੋਨ ਤੇ ਪਿਸਟਲ, ਜਦੋਂ ਤੱਕ ਕੇਸ ਚੱਲੂਗਾ ਨਹੀਂ ਵੇਚ ਸਕਣਗੇ ਸਬੂਤ। ਸਿੱਧੂ ਮੂਸੇਵਾਲੇ ਦੀ ਮੌਤ ਵਾਲੇ ਦਿਨ ਸਿੱਧੂ ਮੂਸੇਵਾਲੇ ਦੀ ਥਾਰ, ਉਸ ਦਾ ਮੋਬਾਈਲ ਤੇ ਉਸ ਦਾ ਪਿਸਟਲ ਪੁਲਿਸ ਦੇ ਕੋਲੋਂ ਹੀ ਸੀ, ਪ੍ਰਸ਼ਾਸਨ ਨੇ ਆਪਣੇ ਕੋਲ ਰੱਖ ਲਿਆ ਸੀ, ਜਿਸ ਤੋਂ ਬਾਅਦ ਉਸ ਦੇ ਪਰਿਵਾਰ ਨੂੰ ਉਸ ਦੀ ਥਾਰ ਤਾਂ ਸੌਂਪ ਦਿੱਤੀ ਗਈ, ਲੇਕਿਨ ਪਿਸਟਲ ਤੇ ਮੋਬਾਈਲ ਫੋਨ ਅੱਜ ਉਹਨਾਂ ਨੂੰ ਸੌਂਪੇ ਗਏ ਹਨ। ਮੂਸੇਵਾਲੇ ਦਾ ਫੋਨ ਤੇ ਪਿਸਟਲ ਉਸ ਦੇ ਪਰਿਵਾਰਿਕ ਮੈਂਬਰਾਂ ਨੂੰ ਸੌਂਪ ਦਿੱਤਾ ਗਿਆ, ਲੇਕਿਨ ਹਲੇ ਵੀ ਸਿੱਧੂ ਦੀ ਟੀਮ ਨੇ ਦਾਅਵਾ ਕਰ ਦਿੱਤਾ ਹੈ ਕਿ ਜੇਕਰ ਉਹਨਾਂ ਨੇ ਫਿਰ ਇਨਵੈਸਟੀਗੇਸ਼ਨ ਦੇ ਲਈ ਸਿੱਧੂ ਦਾ ਫੋਨ ਲੈਣਾ ਹੋਏ ਤੇ ਉਹਨਾਂ ਦੇ ਕੋਲੋਂ ਲੈ ਸਕਦੀ ਹੈ, ਕਿਉਂਕਿ ਉਸ ਦੇ ਵਿੱਚ ਕੁਝ ਵੀ ਨਹੀਂ ਹੈ। ਕਿਉਂਕਿ ਬਹੁਤ ਸਾਰੇ ਲੋਕਾਂ ਵੱਲੋਂ ਇਹ ਵੀ ਐਲੀਗੇਸ਼ਨ ਲਗਾਈ ਗਈ ਸੀ ਕਿ ਸਿੱਧੂ ਮੂਸੇਵਾਲੇ ਦਾ ਵੀ ਗੈਂਗਸਟਰਾਂ ਦੇ ਨਾਲ ਕੋਈ ਲਿੰਕ ਹੈ, ਲੇਕਿਨ ਉਸਦੇ ਪਰਿਵਾਰਿਕ ਮੈਂਬਰਾਂ ਨੇ ਗੱਲ ਸਾਫ਼ ਕਰ ਦਿੱਤੀ ਹੈ ਕਿ ਅਜਿਹਾ ਬਿਲਕੁਲ ਵੀ ਨਹੀਂ ਹੈ। ਵੈਲ, ਤੁਸੀਂ ਵੀ ਸੁਣੋ ਕੀ ਕਿਹਾ ਉਹਨਾਂ ਨੇ ਤੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਵੀ ਜ਼ਰੂਰ ਸਾਂਝਾ ਕਰੋ।
ਉਹਦਾ ਜੋ ਵੀ ਕੁਝ ਸੀਗਾ ਉਸ ਟਾਈਮ ਤੇ ਮੌਕੇ ਤੇ ਪਿਸਟਲ ਸੀਗਾ, ਪਿਸਟਲ ਆ ਗਿਆ। ਉਹਦੀ ਜਿਹੜੀ ਗੱਡੀ ਸੀਗੀ, ਜਿਹੜੀ ਥਾਰ ਦੇ ਵਿੱਚ ਇਹ ਐਕਸੀਡੈਂਟ ਹੋਇਆ ਸੀਗਾ, ਇਹ ਸਾਰਾ ਘਟ ਘਟਨਾਕ੍ਰਮ ਹੋਈ ਸੀ, ਉਹ ਵੀ ਆਪਾਂ ਲੈ ਲਈ ਹੈ। ਉਹ ਵੀ ਇਹ ਕਹਿ ਰਹੇ ਸੀ ਜੀ ਕਿਸੇ ਦੀ ਹੈ, ਇਹ ਆ, ਉਹ ਹੈ, ਉਹ ਵੀ ਆਪਣੇ ਕੋਲ ਹੈ, ਇਸ ਟਾਈਮ ਘਰੇ ਆ। ਰਹੀ ਗੱਲ ਮੋਬਾਈਲਾਂ ਦੀ, ਜਿਨ੍ਹਾਂ ਦਾ ਇਹਨਾਂ ਨੇ ਬੜਾ ਜ਼ੋਰ ਲਾਇਆ ਸੀ ਵੀ ਜੀ ਜੋ ਮੋਬਾਈਲ ਖੁੱਲ੍ਹੇ ਜੀ ਉਹਦਾ ਗੈਂਗਸਟਰਾਂ ਨਾਲ ਅ, ਤਾਲੁਕਾਤ ਹੋਣਗੇ, ਇਹ ਹੋਊਗਾ, ਉਹ ਹੋਊਗਾ, ਬਹੁਤ ਕੁਝ ਇਹਨਾਂ ਨੇ ਜ਼ੋਰ ਲਾਇਆ ਸੀ। ਮੋਬਾਈਲ ਸਾਡੇ ਕੋਲੇ ਨੇ, ਜਦੋਂ ਚਾਹੇ। ਪਹਿਲੀ ਗੱਲ ਤਾਂ ਸਰਕਾਰ ਦੇ ਕੋਲੇ ਰਹੇ ਆ, ਪ੍ਰਸ਼ਾਸਨ ਦੇ ਕੋਲੇ ਰਹੇ ਆ ਇੱਕ ਸਾਲ ਦੇ ਕਰੀਬ, ਉਹਦੇ ਵਿੱਚੋਂ ਕੁਝ ਨਿਕਲਿਆ ਨਹੀਂ। ਜੇ ਫੇਰ ਵੀ ਇਹਨਾਂ ਨੂੰ ਡਾਊਟ ਆ, ਦੁਬਾਰਾ ਲੈ ਸਕਦੇ ਆ, ਛਾਣਬੀਨ ਕਰ ਸਕਦੇ ਆ, ਜੇ ਇਹਨਾਂ ਨੂੰ ਕੁਝ ਥਿਆ ਜੇ। ਇੱਕ ਸਾਲ ਬਾਅਦ ਇਹ ਸਿਰਫ ਕਿਰਦਾਰ ਕੁਸ਼ੀ ਕਰਵਾ ਸਕਦੀ ਹੈ ਗੌਰਮੈਂਟ, ਤੇ ਇਹ ਜਿਹੜੇ ਰਲੇ ਮੁਲੇ ਚੱਟੂ ਪੱਟੂ ਹੈ, ਇਹ ਸਿਰਫ ਇਹ ਕਰਵਾ ਸਕਦੇ ਆ ਵੀ ਕਿਸੇ ਤੋਂ ਕਹਾ ਕੇ, ਮੇਰੇ ਵਰਗੇ ਤੋਂ ਕਿਸੇ ਨੂੰ ਚਾਰ ਸੱਲੜ ਦੇ ਕੇ ਉਹ ਕਹਿ ਦੇ ਵੀ ਵੀ ਸਿੱਧੂ ਨੇ ਐਂ ਕਹਿ ਤੇ ਆਹ ਕਰਤਾ ਸੀ, ਕਿਉਂਕਿ ਲੋਕ ਡਰੇ ਹੋਏ ਆ ਇਹਨਾਂ ਤੋਂ। ਇਹ ਹਰ ਇੱਕ ਨੂੰ ਡ- ਕਿਸੇ ਨੂੰ ਡਬਰੂਗੜ੍ਹ ਦਾ ਜਿਹੜਾ ਡਰਾਵਾ ਦਿੰਦੇ ਆ, ਕਿਸੇ ਤੇ ਇੱਕ ਚੈਨਲ ਬੰਦ ਕਰ ਦਿੰਦੇ ਆ, ਕਿਸੇ ਨੂੰ ਹੋਰ ਜੇਲ੍ਹ ਦਾ ਧਮਕੀਆਂ ਦਿੰਦੇ ਆ, ਕੋਈ ਰਹਿੰਦਾ ਖੂੰਹਦਾ ਗੈਂਗਸਟਰਾਂ ਤੋਂ ਕਾਲ ਕਰਾ ਕੇ ਉਹਨਾਂ ਤੋਂ ਡਰਾ ਦਿੰਦੇ ਆ। ਸੋ ਇਹਨਾਂ ਨੇ ਇੱਕ ਡਰ ਦਾ ਜਿਹੜਾ ਮਾਹੌਲ ਪੰਜਾਬ ਦੇ ਵਿੱਚ ਪੈਦਾ ਕੀਤਾ ਹੋਇਆ। ਜੇ ਇਹਨਾਂ ਨੂੰ ਕੋਈ ਹਜੇ ਵੀ ਸ਼ੰਕਾ ਹੈਗੀ ਆ ਵੀ ਇਹਨਾਂ ਨੂੰ ਸਾਡਾ ਕੋਈ ਗੈਂਗਸਟਰਾਂ ਨਾਲ ਕੋਈ ਲਿੰਕ ਹੈ ਜਾਂ ਸਾਡਾ ਕੋਈ ਗੈਂਗਸਟਰਾਂ ਨਾਲ ਕੋਈ ਲੈਣਾ ਦੇਣਾ, ਤਾਂ ਜਦੋਂ ਮਰਜ਼ੀ ਜਿਹੜੀ ਏਜੰਸੀ ਚਾਹੇ ਉਹ ਪਮਾ- ਮ- ਮੋਬਾਈਲ ਜਿਹੜੇ ਆ ਆਪਣੇ ਸਪੁਰਦਾਰੀ ਤੇ ਲੈਤੇ ਹੋਏ ਆ, ਪੰਜਾਬ ਪਰਿਵਾਰ ਦੇ ਕੋਲ ਆ। ਜੇ ਪਹਿਲੀ ਗੱਲ ਤਾਂ ਉਹਨਾਂ ਨੂੰ ਨਿਕਲਿਆ ਕੁਛ ਨਹੀਂ, ਜੇ ਤਾਂ ਹੀ ਸਾਨੂੰ ਦਿੱਤੇ ਆ। ਜੇ ਉਹਨਾਂ ਨੂੰ ਇਹ ਹੁੰਦਾ ਵੀ ਉਹਦੇ ਵਿੱਚ ਕੁਛ ਹੋਊਗਾ ਤਾਂ ਉਹਨਾਂ ਨੇ ਸਾਨੂੰ ਦੇਣੇ ਨਹੀਂ ਸੀ। ਜੇ ਫੇਰ ਵੀ ਕੋਈ ਏਜੰਸੀ ਲੈਣਾ ਚਾਹੁੰਦੀ ਆ ਤਾਂ ਪਰਿਵਾਰ ਦੇਣ ਨੂੰ ਤਿਆਰ ਆ, ਕੋਈ ਦਿੱਕਤ ਨਹੀਂ ਹੈ ਕਿਸੇ ਪ੍ਰਕਾਰ ਦੀ।
ਪਰ ਇਹਦਾ ਅਸਲ ਜਿਹੜਾ ਮੁੱਦਾ ਹੈ, ਉਹ ਮੁੱਦੇ ਤੋਂ ਭੜਕਾ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਵਿੱਚ ਲੱਗੇ ਹੋਏ ਆ। ਹੋਰ ਕੋਈ ਇਹਦੇ ਵਿੱਚ ਕੋਈ ਸੱਚਾਈ ਨਹੀਂ ਕਿਸੇ ਪ੍ਰਕਾਰ ਦੀ। ਸਿੱਧੂ ਇੱਕ ਪੰਜਾਬ ਪ੍ਰਤੀ ਪੰਜਾਬ ਪ੍ਰਤੀ ਦਰਦ ਰੱਖਣ ਵਾਲਾ ਪੁੱਤ ਸੀਗਾ, ਜਿਹਦਾ ਕਿ ਇਹ ਮਾਰ ਕੇ, ਜਿਹਦਾ ਇਹ ਸਿੱਧਾ ਸਾਦਾ ਹੁਣ ਜਿਹੜਾ ਇਹਨੂੰ ਗੈਂਗਸਟਰਾਂ ਨਾਲ ਜੋੜ ਕੇ ਜਾਂ ਕਿਸੇ ਹੋਰ ਗੱਲ ਦੇ ਨਾਲ ਜੋੜ ਕੇ ਉਹਦੀ ਕਿਰਦਾਰ ਕੁਸ਼ੀ ਦੇ ਉੱਤੇ ਲੱਗੇ ਹੋਏ, ਕਿਉਂਕਿ ਇਹਨਾਂ ਕੋਲੇ ਨਾ ਤਾਂ ਜਵਾਬ ਹੈ, ਨਾ ਇਹ ਦੱਸ ਪਤਾ ਇਹਨਾਂ ਨੂੰ ਸਾਰਾ ਵੀ ਕਿਹਨੇ ਕਤਲ ਕਰਵਾਇਆ, ਕਿਉਂ ਕਰਵਾਇਆ, ਕਿਸ ਦੇ ਕਹਿਣ ਤੇ ਕਰਾਇਆ। ਗੌਰਮੈਂਟ ਨੂੰ ਪੂਰੇ ਦਾ ਪੂਰਾ ਪਤਾ। ਗੌਰਮੈਂਟ ਛੋਟੀ ਮੋਟੀ ਗੱਲ ਨਹੀਂ ਹੁੰਦੀ ਜਾਂ ਸੀਐਮ ਕੋਲੇ ਛੋਟੀ ਮੋਟੀ ਪਾਵਰ ਨਹੀਂ ਹੁੰਦੀ। ਜਿਹੜਾ ਬੰਦਾ ਅੱਜ ਸਾਢੇ ਬਾਰਾਂ ਸੌ ਤੇਰਾਂ ਸੌ ਬੰਦਾ ਸਿਕਿਉਰਿਟੀ ਦਾ ਲੈ ਕੇ ਚੱਲਦਾ ਹੋਵੇ, ਉਹ ਬੰਦਾ ਮੌਕੇ ਤੇ ਕਹਦੇ ਵੀ ਆਪਾਂ ਸਿੱਧੂ ਦੀ ਜਿਹੜੀ ਸਿਕਿਉਰਿਟੀ ਹੈ ਉਹਨੂੰ ਵਾਪਸ ਲੈਣਾ ਤੇ ਮੀਡੀਆ ਦੇ ਵਿੱਚ ਅਨਾਉਂਸ ਕਰਵਾ ਦੇ, ਤਾਂ ਇਸ ਤੋਂ ਉੱਤੇ ਤੁਸੀਂ ਕੀ ਸੋਚ ਸਕਦੇ ਹੋ ਵੀ ਇੱਕ ਬੰਦੇ ਕੋਲੇ ਬਾਰਾਂ ਸੌ ਬੰਦਾ ਸਿਕਿਉਰਿਟੀ ਦਾ ਹੋਵੇ, ਇੱਕ ਕੋਲੇ ਇੱਕ ਦੋ ਵੀ ਨਾ ਹੋਣ। ਤੇ ਇਹ ਸਾਰੀ ਕਰਾਮਾਤ ਸਰਕਾਰ ਦੀ ਰਲੀ ਮਿਲੀ ਹੈ। ਸਰਕਾਰ ਜਿਹੜਾ ਉਹਦੀ ਕਿਰਦਾਰ ਕੁਸ਼ੀ ਤੇ ਲੱਗੀ ਹੋਈ ਹੈ, ਪਰ ਪੰਜਾਬ ਦੇ ਲੋਕ, ਪੰਜਾਬੀ ਲੋਕ ਖਾਸ ਕਰ।